ਜਿੱਦਾਂ ਪੂਰੇ ਆਪੇ ਪਤਾ ਲੱਗ ਜਾਣਾ ਕਿ ਹੋਸ਼ 'ਚ ਆਇਆ।
ਨਾ ਪੁੱਛਿਆ ਉਹਨਾਂ ਨੇ ਬਾਰ ਬਾਰ ਵੀ
ਉਹ ਵੀ ਮੁੰਡੇ ਨੇ ਵੇਖ ਲਿਆ ਨਾ, ਉਹ ਵੀ ਆ ਗਏ।
ਹਾਂ,
ਇੱਕ ਮਿੰਟ, ਇੱਕ ਮਿੰਟ, ਇੱਥੇ ਖੜਾ ਇਹ।
ਅੱਛਾ, ਉਹ ਨਾਲ ਹੀ ਲੈ ਕੇ ਆਏ ਆ।
ਆਹੋ, ਅੰਦਰ ਵੜਨ ਦੇ ਉਹਨਾਂ ਨੂੰ।
ਹਾਂ,
ਉਹਨਾਂ ਨੂੰ ਵਿਹਲਾ ਦੀ ਘਰ ਦੀ ਦਾ ਵੀ ਪਤਾ ਸੀ।
ਦੋਵਾਂ ਕੋਲ ਪਿਸਟਲ ਆ।
ਹੈਗੇ ਪੇਂਡੂ ਜਿਹੇ ਹੀ ਉਹ ਸਾਰੇ।
ਜਿਹੜਾ ਘਰ ਆ ਕੇ ਡਰ ਹੀ ਨਹੀਂ ਫਿਰ।
ਡਰ ਹੀ ਨਹੀਂ ਬਿਲਕੁਲ ਭਾਜੀ, ਉਹ ਤਾਂ ਇਹੀ ਕਹਿੰਦੇ ਅਗਲੇ ਦੇ ਘਰ ਹੀ ਵੜ ਗਏ ਆ ਕੇ।
ਆਹ ਨਹੀਂ ਨਹੀਂ, ਹੁਣ ਜਿੱਦਾਂ ਬੈਂਚਾਂ ਤੇ ਫੇਰ ਵੀ ਹੁੰਦਾ ਹੀ ਬੰਦਾ ਆਵੇ ਉਹ
ਉਹ
ਉਹ ਮੂੰਹ
ਭੈਣ ਦੇ ਯਾਰ।
ਹੁਣ ਮਾਰੀ ਆ, ਮੂੰਹ ਤੇ ਲੱਗੀ ਜਿਹੜੀ
ਹਾਂ
ਉਹਦੇ ਕੋਲ ਦੂਜੇ ਕੋਲ ਚੱਲੀ ਨਹੀਂ ਆ।
ਸਿੱਧੇ ਵੱਜੀ।
ਹਾਂ ਹਾਂ ਹਾਂ, ਚੱਲੀ ਨਹੀਂ ਹੋਵੇ, ਚੱਲੀ ਨਹੀਂ।
ਦੂਜੀ ਚੱਲੀ ਨਹੀਂ, ਉਹਨੇ ਸਿਰ 'ਚ ਮਾਰਨ ਡਿਆ, ਉਹ ਚੱਲੀ ਨਹੀਂ, ਅੜ ਗਈ ਗੋਲੀ ਉਹਦੀ।
ਉਹ ਦੂਜੇ ਕੋਲ ਚੱਲੀ ਨਹੀਂ।
ਹਾਂ ਹਾਂ ਹੋਵੇ ਉਹ ਪੱਟ ਚ ਆਹ ਪੱਟ ਚ ਵੱਜੀ, ਇਹਨੂੰ ਮਾਰਨ ਦਾ ਪਿਆ ਚੱਲੇ ਨਾ।
ਕਿਹੜਾ ਭਾਜੀ ਕਹਿੰਦੇ ਪੇਜ ਤੁਹਾਡਾ? Living India.
ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਪਰਮਜੀਤ ਸਿੰਘ, ਪਿੰਡ ਦਬੁਰਜੀ ਇਹੋ ਹੀ ਹੈ ਜੀ।
ਕੀ ਮਾਮਲਾ ਹੋਇਆ ਜੀ ਸਾਹਮਣੇ ਜੀ, ਕਿੰਨੇ ਵਜੇ ਦੀ ਘਟਨਾ?
ਇਹ ਸਵੇਰੇ ਸੱਤ ਕੁ ਵਜੇ ਕੇ ਦੇ ਕਰੀਬ ਪੰਜ ਕੁ ਮਿੰਟ ਦੇ ਕਰੀਬ ਕਰੀਬ ਸਾਰਾ ਕੰਮ ਹੋਇਆ ਆ, ਪੰਜਾਂ ਮਿੰਟਾਂ ਦੇ ਵਿੱਚ ਵਿੱਚ ਹੀ। ਤੇ ਇਹ ਮੁੰਡਾ ਸਾਡਾ ਰਿੰਕੂ ਆ, ਸੁਖਚੈਨ ਸਿੰਘ, ਤੇ ਉਹ ਇੱਥੋਂ ਪਿੰਡੋਂ ਪਹਿਲਾਂ ਪੁੱਛਿਆ ਮੁੰਡਿਆਂ ਨੂੰ, ਦੋਵਾਂ ਜਣਿਆਂ ਨੂੰ, ਦੋ ਜਣੇ ਆਏ ਸੀ ਸਿੰਘ ਤੇ ਮੋਟਰਸਾਈਕਲ ਦੇ ਉੱਤੇ ਹੀ, ਸਪਲੈਂਡਰ ਦੇ ਉੱਤੇ, ਤੇ ਉਹ ਆ ਕੇ ਉਹਨਾਂ ਨੂੰ ਪੁੱਛਿਆ ਪਹਿਲਾਂ, ਤਾਂ ਇੱਥੇ ਆ ਕੇ ਗੱਲ ਕਰਨ ਲੱਗ ਪਏ।
ਹੂੰ ਹੂੰ
ਆ ਕੇ ਗੱਲ ਇਹੋ ਪੁੱਛੀ ਉਹਨੂੰ ਵੀ ਗੱਡੀ ਦੀ ਆਰ ਸੀ ਕਿੱਦਾਂ ਬਣਾਈ ਤੁਸੀਂ, ਅਸੀਂ ਵੀ ਗ- ਬਣਾਉਣੀ ਆ, ਅਸੀਂ ਫਲਾਂ ਢੀਂਗ ਆ।
ਹੂੰ
ਤੇ ਉਹਨੂੰ ਡਾਊਟ ਹੋ ਗਿਆ, ਉਹ ਭੱਜ ਕੇ ਆ ਗੱਡੀ ਦੇ ਵੱਲੇ ਹੋਇਆ ਮਾੜਾ ਜਿਹਾ, ਤੇ ਬਾਅਦ 'ਚ ਉਹਨਾਂ ਨੇ ਉਹਦੇ ਪਿਸਤੌਲ ਰੱਖ ਲਈ ਆ ਗਿੱਚੀ ਦੇ ਵਿੱਚ।
ਹੂੰ ਇਹ ਸੁਖਚੈਨ ਸਿੰਘ ਅਮਰੀਕਾ ਤੋਂ ਪਰਤੇ ਆ ਜੀ?
ਹਾਂਜੀ, ਅਮ- ਅਮਰੀਕਾ ਤੋਂ ਅ, ਹੋ ਗਿਆ ਥੋੜ੍ਹੀ ਜਿਹੀ ਨਾ ਪ੍ਰੋਬਲਮ ਫੈਮਿਲੀ ਦੀ ਚੱਲੀ ਸੀ, ਤੇ ਉਹਦੇ ਕਰਕੇ ਸਾਲ ਕੇ ਹੋ ਗਿਆ ਇੱਥੇ ਹੀ, ਤੇ ਉਹ ਦੋ ਵਾਰੀ ਗਿਆ ਵੀ ਹੈਗਾ ਅ, ਬੱਸ ਵਾਪਸੀ, ਤੇ ਫਿਰ ਆ ਜਾਂਦਾ ਰਿਹਾ ਕੋਈ ਪੰਜ ਦਸ, ਕਿਉਂਕਿ ਬੱਚੇ ਛੋਟੇ ਛੋਟੇ ਨੇ, ਉਹਨਾਂ ਦੀ ਦੇਖ ਕੇ ਟੇ- ਦੇਖ।
ਹੂੰ ਹੂੰ ਪਰਿਵਾਰ 'ਚ ਕੌਣ ਕੌਣ ਸੀ ਜਦੋਂ ਗੋਲੀਆਂ ਚੱਲੇ, ਸਮਾਂ ਕਿੰਨੇ ਵਜੇ ਦਾ ਸੀ?
ਸੱਤ ਵੱਜ ਕੇ ਪੰਜ ਮਿੰਟ ਦਾ ਸਮਾਂ ਆ ਸਵੇਰ ਦਾ, ਤੇ ਸ- ਅ, ਪਰਿਵਾਰ ਦੇ ਵਿੱਚ ਉਦੋਂ ਦੋਵੇਂ ਜੀ ਆਪ ਹੀ ਤੇ ਦੋਵੇਂ ਬੱਚੇ ਤੇ ਨਾਲ ਮਾਤਾ ਬਜ਼ੁਰਗ ਸਾਡੀ।
ਹੂੰ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਉੱਦਾਂ ਤਾਂ ਤਿੰਨ ਲੇ- ਮਿਲੀਆਂ ਪੁਲਿਸ ਨੂੰ, ਦੋ ਵੱਜੀਆਂ ਕਹਿੰਦੇ।
ਤੇ ਸੀਰੀਅਸ ਹੈ ਜੀ?
ਸੀਰੀਅਸ ਆ, ਹੁਣ ਹਸਪੀਟਲ ਹੀ ਆ।
ਕੋਈ ਕਹਿੰਦੇ ਕਿ ਫਰੋਤੀ ਦਾ ਮਾਮਲਾ ਹੈਗਾ, ਹੋਟਲ ਦਾ ਮਾਮਲਾ ਹੈਗਾ ਕੋਈ?
ਨਹੀਂ ਵੀਰ, ਇਹੋ ਜਿਹੀ ਅਜੇ ਤੱਕ ਕੋਈ ਗੱਲ ਨਹੀਂ, ਸਾਨੂੰ ਪਤਾ ਨਹੀਂ ਹੈਗਾ, ਸ਼ਾਇਦ ਹੋ ਸਕਦਾ ਜਾਂ ਨਹੀਂ ਹੋ ਸਕਦਾ, ਕੋਈ ਪਤਾ ਨਹੀਂ ਹੈਗਾ।
ਤੇ ਪੁ- ਪੁਲਿਸ ਮੌਕੇ ਤੇ ਪਹੁੰਚ ਗਈ ਜੀ?
ਪੁਲਿਸ ਮੌਕੇ ਤੇ ਕੋਈ ਆ ਗਈ ਸੀ, ਸਾਢੇ ਕੁ ਸੱਤ ਵਜੇ ਆ ਗਈ ਸੀ ਪੁਲਿਸ ਸਾਰੀ।
ਤੇ ਕੋਈ ਮਰਸਡੀ ਗੱਡੀ ਦਾ, ਵਾਈਟ ਦਾ ਵੀ ਕਹਿੰਦੇ ਕਿ ਕੋਈ ਰੌਲਾ ਹੈ?
ਮਰਸਡੀ ਗੱਡੀ ਇਹੋ ਹੀ ਆ ਵਿੱਚ, ਅ, ਇਹਦੀ ਗੱਡੀ ਬਾਰੇ ਉਹਨਾਂ ਨੇ ਕੋਈ ਗੱਲਬਾਤ ਹੋਈ ਸ਼ਾਇਦ, ਇਹਦੇ ਕਰਕੇ ਨਾ ਕੋਈ ਚੱਕਰ ਨਾ ਹੋ, ਅੱਵਲ ਤਾਂ ਇਹੋ ਜਿਹਾ ਕੋਈ ਹੈ ਨਹੀਂ ਚੱਕਰ ਇਹੋ।
ਲੱਗਦਾ ਕਿ ਬਿਲਕੁਲ ਪਲੈਨਿੰਗ ਦੇ ਨਾਲ ਕੀਤਾ ਗਿਆ।
ਗ- ਅ, ਕੰਮ ਤੇ ਪਲੈਨਿੰਗ ਦੇ ਨਾਲ ਹੀ, ਉਹਨਾਂ ਨੂੰ ਪਤਾ ਵੀ ਇਹ ਵੇਲੇ ਜਿੰਮ ਜਾਂਦਾ ਜਾਂ ਕਿੱਦਾਂ ਜਾਂਦਾ, ਕੋਈ ਰੇਕੀ ਕਰਕੇ ਫੇਰ ਕੀਤਾ ਜੀ।
ਹੂੰ।
ਹਾਂਜੀ ਸਰ, ਕੀ ਮਾਮਲਾ ਹੈਗਾ ਜਿਹੜੀ ਗੋਲੀਆਂ ਸ਼ਰੇਆਮ ਚੱਲੀ ਤੇ ਕਿੰਨੇ ਵਜੇ ਦਾ ਸਮਾਂ ਸੀ?
ਇਹ ਕਰੀਬ ਸਵੇਰ ਸੱਤ ਸਵਾ ਸੱਤ ਵਜੇ ਦੀ ਗੱਲ ਹੈ ਜੀ। ਇਹ ਸੁਖਚੈਨ ਸਿੰਘ ਹੈ, ਇਹ ਇਹਦੀ ਜਿਹੜੀ ਬੰਦਾ ਵਾ ਫੋਰਨ ਅਮਰੀਕਾ ਰਹਿੰਦਾ ਜ਼ਿਆਦਾ, ਹੁਣ ਇੱਥੇ ਇੱਥੇ ਵਾਪਸ ਆ ਕੇ ਇੱਥੇ ਆਪਣਾ ਕਾਰੋਬਾਰ ਕਰ ਰਿਹਾ।
ਜੀ।
ਇਹਦਾ ਇੱਕ ਬ੍ਰਦਰ ਬਾਹਰ ਆ, ਇਹਦੀ ਮਦਰ, ਇਹਦੀ ਸੈਕੰਡ ਮੈਰਿਜ ਦੇ ਵਿੱਚੋਂ ਵਾਈਫ ਤੇ ਪਹਿਲੇ ਵਾਈ ਵਿਆਹ ਦੇ ਬੱਚੇ ਜਿਹੜੇ ਉਹ ਘਰ 'ਚ ਸੀ। ਇਹ ਸਵੇਰੇ ਬਰੱਸ਼ ਕਰ ਰਿਹਾ ਸੀ, ਦੋ ਬੰਦੇ ਗੇਟ ਤੇ ਆਏ ਆ। ਗੇਟ ਤੇ ਆ ਕੇ ਇਹਨੂੰ ਇਹਨਾਂ ਨੇ ਪੁੱਛਿਆ ਕਿ ਤੇਰੀ ਆ ਜਿਹੜੀ ਮਰਸੀ ਦੀ ਆਰਸੀ ਵਿਖਾ, ਤੂੰ ਕਿੱਥੋਂ ਲਈ ਆ?
ਹੂੰ।
ਤੇ ਉਹ ਕਹਿੰਦਾ ਵੀ ਤੁਸੀਂ ਕਾਹਦੀ ਆਰਸੀ, ਕੌਣ ਜੇ? ਇਹਦਾ ਕਰਦਿਆਂ ਕਰਦਿਆਂ ਉਹਨੂੰ ਪਿਸਟਲ ਪੁਆਇੰਟ ਤੇ ਅੰਦਰ ਲੈ ਗਏ।
ਹੂੰ।
ਅੰਦਰ ਖੜ ਕੇ ਉਹਨਾਂ ਨੇ ਇਹਦੇ ਨਾਲ ਬਹਿਸ ਹੋਈ ਆ। ਬਹਿਸ ਹੋ ਕੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਆ। ਫਾਇਰਿੰਗ ਕਰਨ ਦੇ ਵਿੱਚ ਬਾਅਦ 'ਚ ਉਹਨਾਂ ਪੂਰੀ ਕੋਸ਼ਿਸ਼ ਕੀਤੀ ਆ ਕਿ ਇਹਨੂੰ ਅਸੀਂ ਵੀ ਤਸੱਲੀ ਨਾਲ ਮਾਰੀਏ, ਲੇਕਿਨ ਮਤਲਬ ਉਹਨਾਂ ਦਾ ਜਿਹੜਾ ਵੈਪਨ ਆ ਉਹ ਅੜ ਗਿਆ, ਉਹ ਚੱਲਿਆ ਨਹੀਂ।
ਹੂੰ।
ਉਹ ਸੀਸੀਟੀਵੀ ਫੁਟੇਜ 'ਚ ਆਉਂਦਾ, ਠੀਕ ਹੈ। ਹੁਣ ਜਿਹੜਾ ਪਰਿਵਾਰ ਆ ਉਹ ਅਜੇ ਦੀ ਵਾਈਫ ਜਿਹੜੀ ਹਸਪੀਟਲ ਉਹਨਾਂ ਦੇ ਨਾਲ ਆ, ਉਹਨਾਂ ਨੂੰ ਹਸਪੀਟਲ ਲੈ ਗਏ ਆ, ਉੱਥੇ ਉਹਨਾਂ ਦੀ ਟਰੀਟਮੈਂਟ ਚੱਲ ਰਹੀ ਆ। ਉਹ ਕਿਉਂਕਿ ਉਹਨਾਂ ਦੇ ਜਿਹੜੇ ਇੱਕ ਦੋ ਗੋਲੀਆਂ ਇੱਕ ਸਿਰ 'ਚ ਲੱਗੀ ਆ, ਲੇਕਿਨ ਉਹ ਬ੍ਰੇਨ ਵਾਲੇ ਪਾਸੇ ਨਹੀਂ ਤੇ ਅਜੇ ਉਹ ਗੱਲਬਾਤ ਕਰਨ ਦੇ ਯੋਗ ਨਹੀਂ।
ਹੂੰ।
ਤੁਸੀਂ ਅਸੀਂ ਉਹਨੂੰ ਜਲਦੀ ਜਿਹੜਾ ਠੀਕ ਹੋਣਗੇ ਫਿਰ ਗੱਲਬਾਤ ਕਰਾਂਗੇ। ਔਰ ਸਾਡੀ ਜਿਹੜੀ ਐਫ ਆਈ ਆਰ ਦਰਜ ਕਰਕੇ ਸਾਡੀ ਇਨਵੈਸਟੀਗੇਸ਼ਨ ਵਾਸਤੇ ਟੀਮ ਜਿਹੜੀ ਅਸੀਂ ਲਾ ਦਿੱਤੀ ਆ, ਸਾਡਾ ਸੀ ਏ ਸਟਾਫ, ਸਾਡੇ S H O Maqboolpura, A C P East, ਸਾਰੀਆਂ ਟੀਮਾਂ ਜਿਹੜੀਆਂ ਨੇ ਇਸ ਇਨਵੈਸਟੀਗੇਸ਼ਨ।
ਸਰ, ਗੱਡੀ ਦਾ ਮਾਮਲਾ ਜਾਂ ਹੋਟਲ ਦਾ? ਕਿਹਾ ਯਾਰ ਕਿ ਫਰੋਤੀ ਵੀ ਮੰਗੀ ਗਈ ਸੀ ਸੁਖਚੈਨ ਸਿੰਘ ਤੋਂ।
ਨਹੀਂ ਜੀ, ਸਾਡੇ ਇਹੋ ਜਿਹੀ ਕੋਈ ਗੱਲ ਧਿਆਨ 'ਚ ਨਹੀਂ ਆਈ। ਵੇਖੋ, ਨਾ ਸਾਡੇ ਕੋਲ ਕੋਈ ਇਹਨਾਂ ਰਿਪੋਰਟਿੰਗ ਹੈ, ਨਾ ਉਹਨਾਂ ਕੋਲ ਦੱਸਿਆ ਹੀ ਆ ਉਹ, ਕਿਉਂਕਿ ਇਹਦੀ ਜਿਹੜੀ ਪਹਿਲੀ ਵਾਈਫ ਆ ਉਹ ਦੋ ਹਜ਼ਾਰ ਬਾਈ ਦੇ ਵਿੱਚ ਵਾਈਫ ਨੇ ਸੁਸਾਈਡ ਕਰ ਲਿਆ ਸੀ।
ਜੀ। ਹੂੰ।
ਉਹਦੇ ਉੱਤੇ ਉਹਦੇ ਤੇ ਜਿਹੜਾ ਪਰਿਵਾਰ ਆ ਉਹਨਾਂ ਨੇ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਾਈ ਸੀ ਦੋ ਹਜ਼ਾਰ ਬਾਈ 'ਚ, ਜਿਹੜੀ ਉਸ ਐਫ ਆਈ ਆਰ ਦੇ ਵਿੱਚ ਜਿਹੜੇ ਦੋ ਇਹ ਇਹ ਸੁਖਚੈਨ ਸਿੰਘ ਦੇ ਦਾ ਭਰਾ ਜਿਹੜਾ ਉਹ ਇਨੋਸੈਂਟ ਹੋ ਗਏ ਸੀ ਤੇ ਇਕੱਲੀ ਵਾਈ ਮਾਤਾ ਜਿਹੜੀ ਆ ਉਹ ਚਲਾਨ ਹੋਈ ਸੀ।
ਹੂੰ।
ਤੇ ਉਹ ਵੀ ਪਰਿਵਾਰ ਜਿਹੜਾ ਐਂਗਲ ਆ, ਉਹ ਪਰਿਵਾਰ ਉਹਨਾਂ ਤੇ ਵੀ ਸ਼ੱਕ ਕਰ ਰਿਹਾ ਕਿ ਉਹ ਵੀ ਜਿਹੜੇ ਆ ਕਿ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਇਹਨਾਂ ਨੂੰ।
ਹੂੰ।
ਉਹ ਇਹਦਾ ਅਸੀਂ ਬਸ ਵੱਖ ਵੱਖ ਐਂਗਲਾਂ ਤੋਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਅਸੀਂ ਜਲਦੀ ਜਿਹੜਾ ਵਾ ਅਸਲ ਦੋਸ਼ੀਆਂ ਨੂੰ ਟਰੇਸ ਕਰ ਲਾਂਗੇ।
ਸੀਸੀਟੀਵੀ ਸਾਹਮਣੇ ਆਈ ਸਰ?
ਹਾਂ, ਸੀਸੀਟੀਵੀ ਫੁਟੇਜ ਆਈ ਜੀ, ਚਿਹਰੇ ਸਾਫ਼ ਦਿਖਾਈ ਦਿੰਦੇ ਬੰਦੇ ਦੇ ਜੀ ਸਰ।